ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਾਤਰੋਂ, ਕਾਤਰੋਂ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹਦੇ ਸ਼ੇਰਪੁਰ ਰਹਿ ਜਾਂਦਾ, ਮਲੇਰਕੋਟਲਾ ਇਹਦੇ ਨੇੜ ਹੈ, ਇੱਥੋਂ ਸਿੱਧੀ ਸੜਕ ਜਾਂਦੀ ਹੈ। ਸੋ ਕਾਤਰੋਂ ਪਿੰਡ ਦੇ ਵਿੱਚੋਂ ਵੀਡੀਓ ਬਣਾ ਰਹੇ ਆ। ਬਰਨਾਲਾ, ਸੰਗਰੂਰ, ਮਲੇਰਕੋਟਲਾ ਇਹ ਤਿੰਨੇ ਸ਼ਹਿਰ, ਤਿੰਨੇ ਜ਼ਿਲ੍ਹੇ ਜਿਹੜੇ ਉਹ ਨੇੜ ਪੈਂਦੇ ਆ। ਜਿਹੜੇ ਫਾਰਮ 'ਚ ਵੀਡੀਓ ਬਣਾ ਰਹੇ ਆ ਦੱਸੋ, ਇਹ ਬਾਈ ਦਾ ਮੱਝਾਂ ਦਾ ਫਾਰਮ ਸੀ, ਪਰ ਇਹਨਾਂ ਨੇ ਵੀ ਇੱਕ ਖੇਤ ਦੇ ਵਿੱਚ ਗਾਵਾਂ ਦਾ ਜਿਹੜਾ ਉਹ ਨਵਾਂ ਫਾਰਮ ਤਿਆਰ ਕਰ ਲਿਆ। ਅੱਜ ਬਾਰਿਸ਼ ਦਾ ਟਾਈਮ ਆ, ਨਹੀਂ ਸੋਚਿਆ ਸੀ ਵੀ ਤੁਹਾਨੂੰ ਨਾਲ ਥੋੜੀ ਜਿਹੀ ਝਾਤ ਮਰਾਵਾਂਗੇ ਉਸ ਫਾਰਮ ਦੀ ਵੀ, ਕਿਉਂਕਿ ਬਾਈ ਪਹਿਲਾਂ ਤੋਂ ਵੈਟਨਰੀ ਪ੍ਰੈਕਟਿਸ ਵੀਰ ਖੁਦ ਕਰ ਰਿਹਾ, ਸ਼ੌਂਕ ਰੱਖਦਾ ਚੰਗੇ ਪਸ਼ੂਆਂ ਦਾ, ਤਾਂ ਉਹਦੇ ਕਰਕੇ ਗਾਵਾਂ ਦੇ ਉੱਤੇ ਬਾਈ ਨੇ ਬਰੀਡਿੰਗ ਤੇ ਕੰਮ ਸ਼ੁਰੂ ਕਰਤਾ। ਪਰ ਜਿਹੜੀਆਂ ਮੱਝਾਂ ਦੀਆਂ ਨਸਲ ਜਿਹੜੀ ਆ ਮੱਝਾਂ ਦੀ, ਉਹ ਵੀ ਇੱਥੇ ਬੜੀ ਟੌਪ ਦੀ ਬਾਈ ਨੇ ਤਿਆਰ ਕਰ ਲਈ ਸੀ। ਮੈਂ ਥੋੜਾ ਜਿਹਾ ਸ਼ੈੱਡ ਵੀ ਜ਼ਰੂਰ ਤੁਹਾਨੂੰ ਦਿਖਾ ਦਿਆਂ ਦੋਸਤੋ। ਵੈਸੇ ਜਿੰਨੇ ਪਸ਼ੂ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ ਸਾਰੇ ਰਿਕਾਰਡ ਵਾਲੇ ਆ, ਇਹਨਾਂ ਦੇ ਪਿਓ ਦਾ ਰਿਕਾਰਡ, ਇਹਨਾਂ ਦੀ ਮਾਂ ਦਾ ਰਿਕਾਰਡ ਤੇ ਨਾਲ ਇਹਨਾਂ ਦੇ ਜਿਹੜਾ ਸੀਮਨ ਲੱਗਾ ਉਹ ਸਾਰੀ ਇਨਫੋਰਮੇਸ਼ਨ ਮਿਲੂਗੀ, ਕਿਉਂਕਿ ਸ਼ੌਂਕੀਆ ਪ੍ਰੈਕਟਿਸ ਵੀਰ ਕਰਦਾ ਵੈਟਨਰੀ ਦੀ। ਸੋ ਮੈਂ ਸ਼ੈੱਡ ਬਾਰੇ ਗੱਲ ਕੀਤੀ ਸੀ ਦੋਸਤੋ, ਤਾਂ ਇੱਥੇ ਵੀ ਗਾਵਾਂ ਵਾਲੇ ਟੈਪ ਦੇ ਉੱਤੇ ਸ਼ੈੱਡ ਬਾਈ ਨੇ ਬਣਾਇਆ ਹੋਇਆ, ਉਹ ਤੁਸੀਂ ਸ਼ੈੱਡ ਦੇਖ ਸਕਦੇ ਹੋ। ਖੁਰਲੀਆਂ ਉਸੇ ਤਰੀਕੇ ਦੇ ਨਾਲ ਜਿਵੇਂ ਗਾਵਾਂ ਵਾਲੇ ਸ਼ੈੱਡ ਦੇ ਵਿੱਚ ਹੁੰਦੀਆਂ ਉਵੇਂ ਹੀ ਬਣਾਈਆਂ ਹੋਈਆਂ, ਕਿਉਂਕਿ ਹੈ ਤਾਂ ਮੱਝਾਂ ਦਾ ਫਾਰਮ ਇੱਥੇ ਇਸ ਟਾਈਮ, ਕਿਉਂਕਿ ਗਾਵਾਂ ਦਾ ਫਾਰਮ ਜਿਹੜਾ ਉਹ ਖੇਤ ਦੇ ਵਿੱਚ ਹੈ। ਇੱਥੇ ਥੋੜਾ ਹਿੰਟ ਇੱਕ ਹੋਰ ਦੇਵਾਂ ਦੋਸਤੋ, ਜਿਵੇਂ ਸਾਹਮਣੇ ਤੁਸੀਂ ਇੱਕ ਤੋਕੜ ਗੱਭਣ ਮੱਝ ਦੇਖ ਰਹੇ ਹੋ, ਇਹ ਉਸ ਟਾਈਮ ਦੇ ਉੱਤੇ ਗੱਭਣ ਹੈ ਜਦੋਂ ਆਮ ਆਪਾਂ ਦੁੱਧੋਂ ਪਸ਼ੂ ਛੱਡ ਦਿੰਦੇ ਆ, ਗਾਂ ਨੂੰ ਦੁੱਧੋਂ ਛੱਡਦੇ ਆ। ਵੈਸੇ ਮੱਝਾਂ ਦਾ ਸੁੱਖ ਨਾਲ ਆਪ ਹੀ ਬਹੁਤੀਆਂ ਭੱਜ ਜਾਂਦੀਆਂ, ਵਿਰਲੀਆਂ ਮੱਝਾਂ ਹੁੰਦੀਆਂ ਜਿਹੜੀਆਂ ਇੰਨਾ ਟਾਈਮ ਦੁੱਧ ਦਿੰਦੀਆਂ, ਪਰ ਦੁੱਧ ਇਹਦੇ ਥੱਲੇ ਸੱਜਰ ਮੱਝਾਂ ਜਿੰਨਾ ਹੈ, ਉਹਨਾਂ ਸੱਜਰ ਮੱਝਾਂ ਜਿੰਨਾ ਜਿਹੜੀਆਂ ਆਮ ਰੇਟ ਤੇ ਜਾਂ ਜਿਹੜੇ ਵੀਰ ਬਰੀਡਿੰਗ ਵਾਲੇ ਪੱਖ ਤੋਂ ਨਹੀਂ ਧਿਆਨ ਦਿੰਦੇ ਉਹਨਾਂ ਕੋਲ ਮੱਝਾਂ। ਸੋ ਹਿੰਟ ਤੁਹਾਨੂੰ ਦੇਤਾ, ਮਤਲਬ ਬਰੀਡ ਟੌਪ ਦੀ ਹੈ ਬਾਈ ਕੋਲ। ਆਪਾਂ ਜਾਣਕਾਰੀ ਲਵਾਂਗੇ ਵੀਰ ਤੋਂ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਨਗ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਕੁਛ ਪਸ਼ੂ ਇਦਾਂ ਦੇ ਆ ਬਾਈ ਕਹਿੰਦਾ ਵੀ ਜੇ ਕੋਈ ਵੀਰ ਮਤਲਬ ਸੌਦਾ ਕਰ ਲੇ, ਦੁੱਧ ਜਿੰਨਾ ਦੱਸਾਂਗੇ ਓਨਾ ਤਿਆਰ ਕਰਕੇ ਵੀ ਦੇ ਦਿਆਂਗੇ। ਇਦਾਂ ਦੀ ਬਰੀਡ ਇੱਥੇ ਵੀਰ ਕੋਲ ਤਿਆਰ ਹੈਗੀ ਹੈ। ਸੋ ਆਓ ਡਿਟੇਲ 'ਚ ਗੱਲਬਾਤ ਕਰੀਏ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹੜਾ ਨਗ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ ਤੇ ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ ਹੈ। ਸਾਹਮਣੇ ਇੱਕ ਮੱਝ ਖੜੀ ਹੈ ਦੋਸਤੋ, ਇਹ ਥੋੜਾ ਟਾਈਮ ਲੈਂਦੀ ਹੈ ਸੂਣ 'ਚ। ਆਪਾਂ ਇਹਦੇ ਬਾਰੇ ਬਾਅਦ 'ਚ ਜਾਣਕਾਰੀ ਲੈਣੀ ਹੈ, ਕਿਉਂਕਿ ਮੇਨ ਵੀਡੀਓ ਇਸੇ ਦੀ ਬਣਾਉਣੀ ਸੀ। ਇਹਦੇ ਥੋੜੇ ਦਿਨ ਬਾਕੀ ਹੈ, ਪੁੜੇ ਨਵਾਉਣੇ ਸ਼ੁਰੂ ਕਰਤੇ ਆ, ਦੁੱਧ ਲਾਹੁੰਦੀ ਆਉਂਦੀ ਹੈ। ਪਰ ਆਪਾਂ ਸ਼ੁਰੂਆਤ ਉਸ ਮੱਝ ਤੋਂ ਹੀ ਕਰਦੇ ਹਾਂ ਜਿਹਦੇ ਬਾਰੇ ਮੈਂ ਪਹਿਲਾਂ ਸ਼ੁਰੂ 'ਚ ਦੱਸਿਆ ਸੀ ਵੀ ਇਹ ਹੈ ਤਾਂ ਤੋਕੜ, ਦੁੱਧੋਂ ਡਰਾਈ ਕਰਨ ਦਾ ਟਾਈਮ ਹੈ, ਪਰ ਦੁੱਧ ਸੱਜਰਾਂ ਜਿੰਨਾ ਹੀ ਹੈ। ਆਓ ਬਾਈ ਤੋਂ ਇਨਫੋਰਮੇਸ਼ਨ ਲੈਂਦੇ ਹਾਂ।
ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਮਨਦੀਪ ਸਿੰਘ ਜੀ।
ਮਨਦੀਪ ਬਾਈ, ਬਰੀਡਿੰਗ ਵਾਲੇ ਪਾਸੇ ਨੂੰ ਕਦੋਂ ਕੁ ਦਾ ਧਿਆਨ ਆ?
ਬਰੀਡਿੰਗ ਤਾਂ ਜੀ ਆਪਾਂ ਦੋ ਹਜ਼ਾਰ ਚੌਦਾਂ ਤੋਂ ਖੁਦ ਹੀ ਕਰ ਰਹੇ ਹਾਂ ਜੀ, ਵੈਸੇ ਦੋ ਹਜ਼ਾਰ ਸੱਤ ਤੋਂ ਧਿਆਨ ਹੈ ਜੀ ਇਹ ਕੰਮ ਵੱਲ ਜੀ।
ਠੀਕ ਹੈ, ਸੱਤ ਤੋਂ ਧਿਆਨ ਇੱਧਰ ਹੋ ਗਿਆ ਸੀ, ਚੌਦਾਂ ਤੋਂ ਏ ਆਈ ਵੀ ਆਪ ਕਰਨੀ ਸ਼ੁਰੂ ਕਰ ਦਿੱਤੀ।
ਹਾਂਜੀ ਜੀ ਜੀ ਜੀ।
ਦਸ ਸਾਲ ਹੋ ਗਏ ਏ ਆਈ ਕਰਦੇ ਨੂੰ।
ਹਾਂਜੀ ਹਾਂਜੀ।
ਫਿਰ ਤਾਂ ਜਿੰਨੇ ਪਸ਼ੂ ਘਰ ਦੇ ਵਿੱਚ ਆ ਸਾਰਿਆਂ ਦਾ ਡਾਟਾ ਆਪਣੇ ਕੋਲ ਹੋਊ।
ਸਾਰਾ ਜੀ ਸਾਰਾ, ਪੰਜਾਹ ਗਾਵਾਂ ਜੀ, ਉਹਨਾਂ ਦਾ ਵੀ ਇਕੱਲੀ ਇਕੱਲੀ ਦਾ ਡਾਟਾ ਆਪਣੇ ਕੋਲੇ ਸਾਰਾ ਹੈਗਾ ਜੀ।
ਠੀਕ ਹੈ। ਅੱਛਾ ਬਾਈ, ਇੱਕ ਗੱਲ ਦੱਸਿਓ ਵੀ ਹੁਣ ਗਾਵਾਂ ਵਾਲੇ ਪਾਸੇ ਨੂੰ ਰੁਚੀ ਬਣ ਗਈ?
ਹਾਂਜੀ, ਪਹਿਲਾਂ ਐ ਨਾ ਜੀ, ਹੁਣ ਨਵਾਂ ਕਮਰਸ਼ੀਅਲ ਫਾਰਮ ਕਰ ਲਿਆ ਜੀ। ਪਹਿਲਾਂ ਤਾਂ ਸ਼ੌਂਕ ਨੂੰ ਚੱਲਦਾ ਸੀਗਾ ਜੀ, ਪਹਿਲਾਂ ਹੁਣ ਉਹਨੂੰ ਸਟੈਂਡ ਕਰ ਦਈਏ ਜੀ ਇੱਕ ਵਾਰ।
ਹੂੰ, ਠੀਕ ਹੈ। ਅੱਛਾ, ਜਿਹੜਾ ਕਮਰਸ਼ੀਅਲ ਫਾਰਮ ਕੀਤਾ ਹੈ ਉਹ ਹੁਣ ਖੇਤ ਦੇ ਵਿੱਚ ਹੈ ਤੇ ਕਿੰਨੇ ਪਸ਼ੂ ਹੋ ਗਏ ਉੱਥੇ?
ਉੱਥੇ ਪੰਜਾਹ ਪਲੱਸ ਹੈ ਜੀ।
ਪੰਜਾਹ ਪਲੱਸ ਹੈ।
ਹਾਂਜੀ।
ਮੱਝਾਂ ਜਿਹੜੀਆਂ ਉਹ ਟੋਟਲ ਜੋ ਵੀ ਹੈ ਉਹ ਇਸ ਟਾਈਮ ਇੱਥੇ ਹੀ ਹੈ ਕਿ ਹੋਰ ਵੀ ਹੈ?
ਨਹੀਂ ਹੈ, ਚਾਰ ਝੋਟੀਆਂ ਖੇਤ ਆ ਜੀ, ਖੁੱਲੀਆਂ ਛੱਡੀਆਂ ਹੋਈਆਂ ਜੀ।
ਅੱਛਾ, ਉਹ ਫਾਰਮ ਦੇ ਨਾਲ ਚਾਰ ਝੋਟੀਆਂ ਜਿਹੜੀਆਂ ਇਹਨਾਂ ਦੇ ਵਿੱਚੋਂ ਖੁੱਲੀਆਂ ਛੱਡੀਆਂ ਹੋਈਆਂ, ਬਾਕੀ ਇਹ ਸਾਰੀਆਂ ਹੋਮ ਬਰੀਡ ਹੀ ਹੈ ਇਸ ਟਾਈਮ?
ਹਾਂਜੀ ਹਾਂ ਹਾਂਜੀ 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 ਹਾਂਜੀ। ਜੀ ਜੀ, ਆਪਣੇ ਕੋਲੇ ਕੋਈ ਗਾਂ ਜੀ, ਕੋਈ ਮੱਝ ਕੋਈ ਖਰੀਦਿਆ ਨਹੀਂ ਹੋਇਆ ਪਸ਼ੂ, ਸਾਰੇ ਹੋਮ ਬਰੀਡ ਆ ਜੀ।
ਅੱਛਾ, ਗਾਵਾਂ ਦੇ ਵਿੱਚ ਵੀ ਸਾਰੀ ਹੋਮ ਬਰੀਡ ਹੈ।
ਜੀ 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 ਜੀ।
ਜਿਹੜਾ ਇਹ ਸ਼ੈੱਡ ਪਾਇਆ ਹੋਇਆ ਫਿਰ ਇੱਥੇ ਕੁਝ ਗਾਵਾਂ ਵੀ ਹੁੰਦੀਆਂ ਸੀ ਪਹਿਲਾਂ?
ਹਾਂਜੀ ਹਾਂਜੀ, ਗਾਵਾਂ ਇੱਥੋਂ ਹੀ ਸ਼ਿਫਟ ਕਰੀਆਂ ਜੀ, ਲਗਭਗ ਕੁਛ ਬਾਹਰੇ ਤੇ ਛੱਡੇ, ਇੱਧਰੋਂ ਚੱਕੇ ਗਏ ਜੀ।
ਅੱਛਾ, ਠੀਕ ਹੈ, ਮਤਲਬ ਇੱਥੋਂ ਗਾਵਾਂ ਸ਼ਿਫਟ ਹੋ ਕੇ ਉੱਥੇ ਚਲੀਆਂ ਗਈਆਂ ਤੇ ਮੱਝਾਂ ਗਾਵਾਂ ਪਹਿਲਾਂ ਇੱਥੇ ਇਕੱਠੀਆਂ ਹੀ ਹੁੰਦੀਆਂ ਸੀ।
ਹਾਂਜੀ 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 ਹਾਂਜੀ, ਇਹ ਦੋ ਹਜ਼ਾਰ ਦਸ ਦਾ ਪਿਆ ਹੋਇਆ ਜੀ।
ਅੱਛਾ, ਦੋ ਹਜ਼ਾਰ ਦਸ ਦਾ ਸ਼ੈੱਡ ਇਹ ਪਾਇਆ ਹੋਇਆ ਆਪਣਾ।
ਹਾਂਜੀ ਹਾਂਜੀ
ਠੀਕ ਹੈ। ਅੱਛਾ ਬਾਈ, ਮੈਂ ਇਸ ਮੱਝ ਬਾਰੇ ਕਿਹਾ ਸੀਗਾ ਵੀ ਇਹ ਬਹੁਤੇ ਵੀਰਾਂ ਕੋਲ ਇਦਾਂ ਦੀਆਂ ਸੱਜਰ ਮੱਝਾਂ ਹੁੰਦੀਆਂ ਜਿੰਨਾ ਕੁ ਦੁੱਧ ਦੇ ਤੋਕੜ ਗੱਭਣ ਦੇ ਰਹੀ ਹੈ।
ਜੀ।
ਕਿੰਨਵਾਂ ਸੂਆ ਹੈ, ਕਿੰਨੇ ਚਿਰ ਦੀ ਗੱਭਣ?
ਇਹ ਤੀਸਰੇ ਸੂਏ ਹੈ ਜੀ ਹੁਣ।
ਹੂੰ,
ਇਸ ਲਈ ਇਸ ਵਕਤ ਦਸ ਲੀਟਰ ਦੇ ਕਰੀਬ ਦੁੱਧ ਆ ਜੀ।
ਕਿੰਨੇ ਚਿਰ ਦੀ ਗੱਭਣ ਹੈ?
ਇਹਨੂੰ ਅੱਠਵਾਂ ਮਹੀਨਾ ਚੱਲਦਾ ਜੀ।
ਅੱਠਵਾਂ ਮਹੀਨਾ ਚੱਲਦਾ ਹੈ ਤੇ ਤੀਜਾ ਸੂਆ ਇਹ ਹੁਣ ਸੂਈ ਵੀ ਹੈ, ਚੌਥੇ ਹਫ਼ਤੇ ਗੱਭਣ।
ਹਾਂਜੀ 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 ਹਾਂਜੀ।
ਕਿਹੜੇ ਸਾਹਨ ਦੀ ਆਪ ਇਹ?
ਇਹ ਜੋਗਰਾਜ ਦੀ ਹੈ ਜੀ।
ਆਪ ਯੋਗਰਾਜ ਦੀ ਗੱਭਣ ਹੁਣ ਕਿਹੜੇ ਤੋਂ ਹੈ?
ਇਹ ਰਾਕੇ ਵੱਲੋਂ ਤੋਂ ਆਈ ਹੋਈ ਹੈ ਜੀ।
ਰਾਕਾ ਬੁੱਲ ਦੀ। ਇਹਦੇ ਏ ਆਈ ਕੀਤੀ ਆਪਾਂ?
ਹਾਂਜੀ ਜੀ ਜੀ, ਸਿੰਗਲ ਸਟਾਰ ਨਾਲ ਕਨਸੀਵ ਆ ਜੀ।
ਏ ਆਈ ਤਾਂ ਫਿਰ ਆਪ ਹੀ ਕੀਤੀ ਹੋਣੀ ਆਪਾਂ। ਠੀਕ ਹੈ, ਸਿੰਗਲ ਸਟਰਾ ਨਾਲ ਕਨਸੀਵ ਹੈ।
ਜੀ।
ਅੱਛਾ, ਇਹ ਆਪਾਂ ਹੁਣ ਸਾਰੇ ਪਸ਼ੂ ਵੇਚਣੇ, ਇਹਨਾਂ ਦੀ ਕੀਮਤ ਕੀ ਰਹੂਗੀ ਅੰਦਾਜ਼ਨ ਕੀਮਤ ਮੱਝਾਂ ਦੀ ਘੱਟ ਤੋਂ ਘੱਟ?
ਘੱਟ ਮੱਝ ਡੇਢ ਲੱਖ ਪਲੱਸ ਹੈ ਜੀ, ਘੱਟ ਤੋਂ ਘੱਟ ਜੀ।
ਮੱਝ ਮੱਝਾਂ ਮਤਲਬ ਸਾਰੀਆਂ ਜਿਹੜੀਆਂ ਉਹ ਡੇਢ ਲੱਖ ਤੋਂ ਉੱਤੇ ਉੱਤੇ ਕੀਮਤ ਦੀਆਂ ਹੀ ਹੈ।
ਹਾਂਜੀ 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 ਹਾਂਜੀ
ਠੀਕ ਹੈ, ਤੋਰ ਦਈਏ ਬਈ ਇਹਨੂੰ। ਸੋ ਦੋਸਤੋ, ਅੱਠਵਾਂ ਮਹੀਨਾ ਇਸ ਮੱਝ ਨੂੰ ਲੱਗਾ ਹੋਇਆ ਹੈ, ਦਸ ਲੀਟਰ ਦੁੱਧ ਅੱਜ ਵੀ ਦੇ ਰਹੀ ਹੈ। ਇਹਨੂੰ ਮਤਲਬ ਡਰਾਈ ਕਰਨਾ ਪਊਗਾ।
ਹਾਂਜੀ।
ਇਹਨੂੰ ਹੁਣ ਫਿਰ ਡਰਾਈ ਹਜੇ ਕਰਨ ਨਹੀਂ ਲੱਗੇ।
ਨਹੀਂ, ਬਸ ਹੁਣ ਤਿਆਰੀ ਹੋਈ ਹੈ ਜੀ, ਇਹਦਾ ਦਾਣਾ ਘਟਿਆ ਹੋਇਆ ਜੀ, ਇਹਨੂੰ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹਦੇ ਟਿਊਬਾਂ ਚਾੜ ਦੇਣੀਆਂ ਜੀ ਬਸ।
ਠੀਕ ਹੈ, ਠੀਕ ਹੈ। ਅੱਛਾ, ਇੱਕ ਗੱਲ ਹੋਰ ਮੈਂ ਦੇਖ ਰਿਹਾ, ਜਿਵੇਂ ਇਹ ਮੱਝਾਂ ਦੁੱਧ ਵਾਲੀਆਂ ਕਰਕੇ ਇਹਨਾਂ ਦੀ ਸਿਹਤ ਬਹੁਤ ਸੋਹਣੀ ਹੈ, ਨਾ ਤਾਂ ਇਹ ਲਿੱਸੀਆਂ ਨਾ ਪਤਲੀਆਂ, ਜਿਵੇਂ ਸਾਈਲੇਜ ਪੈਂਦਾ ਫਿਰ ਮੋਟੀਆਂ ਨਹੀਂ ਹੁੰਦੀਆਂ ਇਹ?
ਨਹੀਂ, ਸਾਈਲੇਜ ਆਪਾਂ ਪੰਜ ਤੋਂ ਸੱਤ ਕਿੱਲੋ ਹੀ ਪਾਉਣੇ ਜੀ।
ਮਤਲਬ ਲਿਮਟ 'ਚ ਹੀ ਪਾਉਣੇ ਹੋ, ਬਾਹਲੀ ਮੋਟੀ ਮੱਝ ਨਹੀਂ ਕਰਦੇ।
ਲਿਮਟ ਜੀ। ਨਹੀਂ ਨਹੀਂ ਨਹੀਂ, ਆਪਾਂ ਤੂੜੀ ਜ਼ਿਆਦਾ ਪਾਉਣੇ ਆ ਜੀ, ਕੋਈ ਆਪਾਂ ਹਰਾ ਚਾਰਾ ਪਾਉਂਦੇ ਹੈ ਨਹੀਂ ਜੀ।
ਠੀਕ ਹੈ। ਅੱਛਾ ਬਈ, ਇਹ ਜਿਹੜੀ ਮੱਝ ਹੈ ਇਹਨੂੰ ਮਤਲਬ ਇਹਦਾ ਪੀਕ ਲੈਵਲ ਕੀ ਰਿਹਾ, ਕਿੰਨਾ ਦੁੱਧ ਦਿੱਤਾ ਇਹਨੇ ਵੱਧ ਤੋਂ ਵੱਧ?
ਇਹਦਾ ਨਾ ਜਦੋਂ ਬੱਚਾ ਮਰਿਆ ਜੀ, ਇਹ ਤੇਈ ਕਿਲੋ ਪਲੱਸ ਵੀ ਚਲੀ ਗਈ ਸੀ ਇਸ ਵਾਰ ਜੀ।
ਅੱਛਾ,
ਇਹਦਾ ਕੱਟਾ ਆਪਣਾ ਬੁੱਕ ਵੀ ਹੈਗਾ ਤੇ ਚੰਗੇ ਬੰਦਿਆਂ ਨੂੰ ਕੱਟਾ ਦੇਣਾ ਸੀਗਾ ਜੀ ਇਹਦਾ।
ਠੀਕ ਹੈ।
ਹੂੰ।
ਅੱਛਾ, ਕੱਟਾ ਬੁੱਕ ਸੀ, ਉਹ ਮਰਨ ਤੋਂ ਪਹਿਲਾਂ ਤੇਈ ਕਿਲੋ ਦੁੱਧ ਤੇ ਜਾਵੜੀ ਪੀਕ ਲੈਵਲ।
ਹਾਂਜੀ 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 ਹਾਂਜੀ।
ਠੀਕ ਹੈ, ਹੁਣ ਇਹ ਮਿਲਦੀ ਫਿਰ ਥਾਪੀ ਤੇ ਹੀ ਹੈ।
ਥਾਪੀ ਤੇ ਹੀ ਮਿਲਦੀ ਹੈ ਜੀ।
ਠੀਕ ਹੈ। ਸੋ ਦੋਸਤੋ, ਹਵਾਨਾ ਹੁਣ ਵੀ ਮੱਝ ਦਾ ਦੇਖੋ, ਸੱਜਰਾਂ ਵਾਂਗੂ ਹਵਾਨਾ। ਤੇ ਮੈਂ ਸਵੇਰ ਵੀਡੀਓ ਬਣਾ ਰਿਹਾ, ਲਗਭਗ ਟਾਈਮ ਸਾਢੇ ਦਸ ਤੋਂ ਪੌਣੇ ਗਿਆਰਾਂ ਦੇ ਵਿੱਚ ਵਿੱਚ ਹੈ, ਮਤਲਬ ਟਾਈਮ ਸਵੇਰ ਦਾ ਹੀ ਹੈ, ਪਰ ਹੁਣ ਵੀ ਹਵਾਨਾ ਤੁਸੀਂ ਮੱਝ ਦਾ ਦੇਖੋ।
ਕੀਮਤ ਸਾਰੀਆਂ ਮੱਝਾਂ ਦੀ ਕੱਲੀ ਕੱਲੀ ਦੀ ਕੀਮਤ ਪੁੱਛ ਲਓ ਜੇ ਆਈਡੀਆ ਜਾਂ ਦੇਤਾ, ਕਿਉਂਕਿ ਇਹ ਹੁੰਦਾ ਵੀ ਕਈ ਵਾਰਾਂ ਬਾਈ ਕੋਈ ਸੋਚਦਾ ਵੀ ਤੋਕੜ ਗੱਭਣਾ ਪਸ਼ੂ ਜ਼ਿਆਦਾ ਭਾਅ ਨਾ ਮਿਲ ਜੂਗਾ। ਤੇਈ ਕਿਲੋ ਦੁੱਧ ਵਾਲੀ ਮੱਝ ਹੈ, ਜੇ ਕੋਈ ਵੀਰ ਖਰੀਦਣਾ ਚਾਹੁੰਦਾ ਸੱਜਰ ਦੀ ਤਾਂ ਕੀਮਤ ਇਹ ਬੇਮੁੱਲੀ ਹੋਊਗੀ, ਪਰ ਅੱਜ ਤੁਹਾਨੂੰ ਭਾਅ ਨਾ ਮਿਲ ਜੂਗੀ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ। ਸੋਹਣੇ ਢਾਂਚੇ ਦੀ ਇਹ ਮੱਝ ਹੈ, ਬਹੁਤ ਸੋਹਣਾ ਇਹਦਾ ਹਵਾਨਾ ਦਿਸਦਾ। ਤੁਰ ਲੈਂਦੇ ਬਈ ਖੁੱਲ੍ਹ ਕੇ ਇਧਰ ਨੂੰ। ਮਿਲਕ ਵੇਨ ਦੋਸਤੋ ਗਾਵਾਂ ਵਾਂਗੂ ਆਉਂਦੀ ਹੈ ਇਹਦੇ, ਤੇ ਥਣ ਦਾ ਸਾਈਜ਼ ਵੀ ਤੁਸੀਂ ਦੇਖੋ। ਚੌਥੇ ਸੂਏ ਵਾਸਤੇ ਇਹ ਗੱਭਣ ਮੱਝ ਬਾਈ ਵੇਚ ਰਿਹਾ ਤੇ ਦਸ ਕਿਲੋ ਦੁੱਧ ਹੁਣ ਵੀ ਦੇ ਰਹੀ। ਲਿਆਓ ਬਾਈ, ਡਰਾਈ ਕਰਨ ਦਾ ਟਾਈਮ ਹੈ। ਤੁਸੀਂ ਇਹ ਮੰਨ ਲਓ ਵੀ ਹੁਣ ਇਹ ਤੁਹਾਡੇ ਕੋਲ ਅਗਲੇ ਸੂਏ ਦੇ ਵਿੱਚ ਤੁਹਾਨੂੰ ਰਿਜ਼ਲਟ ਦੇਊਗੀ, ਪਰ ਅੱਜ ਜੋ ਦੁੱਧ ਹੈ ਉਹ ਤੁਸੀਂ ਭਾਵੇਂ ਚੋ ਕੇ ਲੈ ਲਿਓ। ਚੈੱਕ ਪਾਸ ਦੋਸਤੋ ਬਾਈ ਆਪ ਖੁਦ ਪ੍ਰੈਕਟਿਸ ਕਰਦਾ ਹੈ। ਬਾਕੀ ਇਹਨੂੰ ਹੁਣ ਡਰਾਈ ਕਰਨ ਵਾਲੇ ਪਾਸੇ ਬਾਈ ਨੇ ਤੋਰ ਲਿਆ। ਜਿਹਨੂੰ ਪਸੰਦ ਆਵੇ ਦੋਸਤੋ ਪਹਿਲੇ ਨੰਬਰ ਤੇ ਮੱਝ। ਇਹ ਤੋਂ ਬਾਅਦ ਚ ਤੁਹਾਨੂੰ ਬੁੱਲ ਦਿਖਾਉਣਾ ਇੱਕ ਜਿਹੜਾ ਉਹ ਬਾਈ ਕੋਲ ਹੈਗਾ, ਉਹ ਵੀ ਆਪਾਂ ਜਾਣਕਾਰੀ ਉਹਦੇ ਬਾਰੇ ਲਵਾਂਗੇ।
ਪਾ ਲਿਆ
ਜਿਹੜਾ ਬਾਈ ਇਹ ਕੱਟਾ ਆਪਣੇ ਕੋਲ ਝੋਟਾ ਹੈ, ਇਹ ਕਿੰਨੀ ਉਮਰ ਹੈ ਇਹਦੀ ਤੇ ਕਿਹੜੇ ਮਾਲੀ ਦਾ ਬੱਚਾ ਹੈ?
ਜੀ ਬਾਈ। ਇਹ ਸਤਾਈ ਕੁ ਮਹੀਨੇ ਉਮਰ ਹੈ ਜੀ। ਇਹ ਆਪ ਕੋਹੇਨੂਰ ਦਾ ਜੀ, ਐਲ ਡੀ ਐਫ ਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਇਹਦੀ ਮਾਂ ਬਰਾਟ ਬੁੱਲ ਦੀ ਹੈ ਜੀ। ਇਹਦੀ ਦਾਦੀ ਵੀ ਆਪਣੇ ਕੋਲ ਤੀ ਜੀ।
ਠੀਕ ਹੈ। ਇਹਦੀ ਦਾਦੀ ਵੀ ਆਪਣੇ ਕੋਲ ਸੀ। ਇਹਦੀ ਮਾਂ ਜਿਹੜੀ ਲਾਸਟ ਤੇ ਖੜੀ ਉਹ ਉਹਦੇ ਬਾਰੇ ਜਾਣਕਾਰੀ ਲਵਾਂਗੇ।
ਹਾਂਜੀ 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 ਹਾਂਜੀ
ਹੁਣ ਇਹ ਸਤਾਈ ਮਹੀਨੇ ਦੀ ਉਮਰ ਹੈ ਨਾ, ਇਹਨੂੰ ਕ੍ਰੋਸਿੰਗ ਵਾਸਤੇ ਛੱਡਿਆ ਹੋਇਆ।
ਹਾਂਜੀ ਹਾਂਜੀ। ਇੱਕ ਪਸ਼ੂ ਹੀ ਬਸ ਚੈੱਕ ਕੇ ਕਰਿਆ ਹੋਇਆ ਜੀ।
ਅੱਛਾ, ਇੱਕ ਝੋਟੀ ਜਿਹੜੀ ਉਹ ਕ੍ਰੋਸ ਇਹ ਤੋਂ ਕਰਵਾਈ ਹੈ। ਸੋ ਦੋਸਤੋ ਇਹ ਸਤਾਈ ਕੁ ਮਹੀਨੇ ਇਹਦੀ ਉਮਰ ਹੈ। ਇਹ ਕੋਹੇਨੂਰ ਦਾ ਹੈ ਤੇ ਕੋਹੇਨੂਰ ਦਾ ਸੀਮਨ ਬਾਈ ਜਿਹੜਾ ਵਰਤਿਆ ਸੀ ਉਦੋਂ ਕਿਹੜੀ ਕੰਪਨੀ ਵੱਲੋਂ ਤਿਆਰ ਹੁੰਦਾ ਸੀ ਉਹ?
ਸੀ I R B ਤੋਂ ਆਪਾਂ ਖੁਦ ਲੈ ਕੇ ਆਏ ਤੀ ਜਾ ਕੇ ਜੀ।
ਠੀਕ ਹੈ। ਸੋ ਦੋਸਤੋ ਸੀ I R B ਦਾ ਸੀਮਨ ਜਿਹੜਾ ਕੋਹੇਨੂਰ ਦਾ ਤਿਆਰ ਹੋਇਆ ਸੀਗਾ, ਉੱਥੋਂ ਬਾਈ ਸਟਰਾ ਲੈ ਕੇ ਆਇਆ ਸੀਗਾ ਜਦੋਂ ਮੱਝ ਦੀ ਏ ਆਈ ਕੀਤੀ ਹੈ।
ਨਹੀਂ ਰਹਿੰਦੀ ਮੂਹਰੀ ਟਾਈਟ ਕਰ ਦੇ, ਟਾਈਟ ਕਰ ਦੇ, ਮੈਂ ਥੋੜੀ ਬੱਟਾ ਦੇ।
ਸੋ ਇਹ ਕੋਹੇਨੂਰ ਬੁੱਲ ਦਾ ਬੱਚਾ ਹੈ। ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਵੀ ਤੁਹਾਨੂੰ ਪਤਾ ਲੱਗ ਜਾਣਾ ਤੇ ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਮੱਝ ਲਾਸਟ ਉੱਤੇ ਬਾਈ ਕੋਲ ਖੜੀ ਉਹ। ਇਹ ਕੀ ਕੀਮਤ 'ਚ ਦੇ ਦਿਆਂਗੇ ਬਾਈ?
ਇਹਦਾ ਮੁੱਲ ਸਵਾ ਲੱਖ ਰੁਪਈਆ ਜੀ।
ਸੋ ਦੋਸਤੋ ਸਵਾ ਲੱਖ ਰੁਪਇਆ, ਇੱਕ ਲੱਖ ਤੇ ਪੱਚੀ ਹਜ਼ਾਰ ਇਹਦੀ ਡਿਮਾਂਡ ਹੈ। ਇਹਨੂੰ ਤੁਸੀਂ ਖਰੀਦਣਾ ਚਾਹੋ ਤਾਂ ਸੰਪਰਕ ਕਰ ਲਿਓ। ਇਹਦੀ ਦਾਦੀ ਵੀ ਬਾਈ ਦੇ ਕੋਲ ਸੀ ਤੇ ਇਹਦੀ ਮਾਂ ਇਸ ਟਾਈਮ ਮੌਜੂਦ ਆ, ਤੁਹਾਨੂੰ ਵੀਡੀਓ 'ਚ ਦਿਖਾਉਣੀ ਹੈ। ਸਿੰਗ ਬਿਲਕੁਲ ਛੋਟਾ ਲਿਆ ਬਾਈ, ਸੋਹਣੇ ਢਾਂਚੇ ਦਾ ਇਹ ਬੁੱਲ ਆ ਦੋਸਤੋ। ਤੇ ਸਿਰਫ ਇੱਕ ਝੋਟੀ ਇਹ ਤੋਂ ਕ੍ਰਾਸ ਕਰਾਈ ਹੈ, ਉਹ ਤੁਹਾਨੂੰ ਝੋਟੀ ਵੀ ਵੀਡੀਓ ਦੇ ਵਿੱਚ ਦਿਖਾ ਦੇਣੀ ਹੈ। ਮਤਲਬ ਹਜੇ ਇਹਨੂੰ ਜ਼ਿਆਦਾ ਛੱਡਿਆ ਨਹੀਂਗਾ, ਨੱਥ ਪਾਈ ਜ਼ਰੂਰ ਹੈ ਪਰ ਵੈਸੇ ਧਲਿਆਰਾ ਹੀ ਪਾਇਆ ਹੋਇਆ, ਮਤਲਬ ਨੱਥ ਪਾ ਕੇ ਛੱਡਤੀ, ਉਹਨੂੰ ਕੋਈ ਰੱਸਾ ਨਹੀਂ ਹਜੇ ਲਾਇਆ। ਸੋ ਇਹ ਬੁੱਲ ਵੀ ਦੋਸਤੋ ਬਾਈ ਨੇ ਵੇਚਣਾ, ਕਿਉਂਕਿ ਸਾਰੇ ਪਸ਼ੂ ਸੇਲ ਕਰ ਦਿੰਦੇ ਆ। ਗਾਵਾਂ ਦਾ ਫਾਰਮ ਖੇਤ ਦੇ ਵਿੱਚ ਬਣਾ ਲਿਆ ਬਾਈ ਨੇ ਤੇ ਬਹੁਤਾ ਧਿਆਨ ਉਹਨੂੰ ਉਸ ਫਾਰਮ ਵੱਲ ਹੀ ਹੈ। ਬਾਈ ਦੱਸਦਾ ਵੀ ਸੁਬਾਹ ਚਵਾਈ ਕਰਾਉਣ ਵਾਸਤੇ ਫਾਰਮ ਦੇ ਵਿੱਚ ਜਾਣਾ ਹੁੰਦਾ, ਉਹੀ ਟਾਈਮ ਫਿਰ ਮੱਝਾਂ ਨੂੰ ਸੰਭਾਲਣ ਦਾ ਬਣ ਜਾਂਦਾ, ਜਿਹਦੇ ਕਰਕੇ ਬਾਈ ਨੇ ਸੋਚਿਆ ਵੀ ਆਪਾਂ ਮੱਝਾਂ ਇੱਕ ਵਾਰ ਘਟਾ ਦਿੰਦੇ ਹਾਂ। ਹਾਲਾਂਕਿ ਇਹਨਾਂ ਦੇ ਵਿੱਚੋਂ ਹੀ ਚਾਰ ਝੋਟੀਆਂ ਬਾਈ ਨੇ ਰੱਖ ਲਈਆਂ, ਆਪਦੀ ਹੋਮ ਬਰੀਡ ਜਿਹੜੀ ਉਹ ਛੱਡਣੀ ਵੀ ਨਹੀਂ, ਉਹ ਨਾਲ ਰੋਕ ਵੀ ਲਈਆਂ। ਇੱਕ ਹੋਰ ਝੋਟੀ ਅੱਗੋਂ ਅੱਗੇ ਤੁਹਾਨੂੰ ਦਿਖਾਉਣੇ ਆ। ਬਾਈ ਜਿਹੜੀ ਇਹ ਝੋਟੀ ਹੈ ਇਹਦੀ ਕਿੰਨੀ ਉਮਰ ਆ, ਦੰਦੋਂ ਕਿਵੇਂ ਆ ਇਹ?
ਇਹ ਦੰਦ ਜੀ ਦੋ ਦੰਦ ਹੋ ਚੱਲੀ ਜੀ, ਇੱਕ ਦੰਦ ਸਿੱਟ ਗਈ ਜੀ ਇਹ।
ਠੀਕ ਹੈ। ਅੱਛਾ, ਇਹ ਕਿਹੜੇ ਬੁੱਲ ਦੀ ਆ ਆਪ?
ਇਹ ਰਾਕੇ ਬੁੱਲ ਦੀ ਹੈ ਜੀ।
ਇਹ ਰਾਕੇ ਦੀ ਹੈ।
ਜੀ ਜੀ।
ਇਹਦੀ ਮਾਂ ਕਿਹੜੀ ਮੱਝ ਹੈ ਇਹਨਾਂ 'ਚ ਹੈ ਜਿਹੜੀ ਪਹਿਲੇ ਨੰਬਰ ਤੇ ਤੋਰੀ ਸੀ?
ਇਹਦੀ ਮਾਂ ਉਹ ਵੱਡੀ ਮੱਝ ਹੈ ਜੀ। ਹਾਂਜੀ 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 ਹਾਂਜੀ।
ਠੀਕ ਹੈ ਬਾਈ, ਇਹ ਕਿੰਨੇ ਚਿਰ ਦੀ ਗੱਭਣ ਹੈ ਝੋਟੀ ਹੁਣ?
ਇਹ ਛੇ ਮਹੀਨਿਆਂ ਦੀ ਹੋ ਗਈ ਜੀ।
ਛੇ ਮਹੀਨਿਆਂ ਦੀ। ਇਹ ਇਸੇ ਬੁੱਲ ਤੋਂ ਕ੍ਰਾਸ ਕਰਾਈ ਵੀ ਹੈ?
ਜੀ ਜੀ।
ਠੀਕ ਹੈ। ਸੋ ਦੋਸਤੋ, ਇਸੇ ਝੋਟੇ ਤੋਂ ਇਹ ਕ੍ਰਾਸ ਹੈ। ਸੋ ਦੋਸਤੋ, ਜਿਹਨੂੰ ਪਸੰਦ ਆਵੇ ਤਾਂ ਇੱਕ ਰਾਕੇ ਬੁੱਲ ਦੀ ਧੀ ਹੈ ਇਹ। ਛੇ ਮਹੀਨਿਆਂ ਦੀ ਗੱਭਣ ਹੈ, ਸਾਫ ਸੁਥਰੀ ਹੈ, ਥੱਲੇ ਦੀ ਸਿੰਗ ਕੁੰਡਿਆਂ ਦੀ ਹੈ। ਬਹੁਤ ਸੋਹਣੀ ਝੋਟੀ ਦੋਸਤੋ। ਬਾਈ ਨਾਲ ਇੱਕ ਗੱਲ ਹੋਰ ਐਡ ਕਰ ਦਿੰਦਾ ਵੀ ਹੁਣ ਇਹ ਸ਼ੌਂਕ ਬਣਾਇਆ ਵੀ ਗਾਵਾਂ ਦੇ ਉੱਤੇ ਬਰੀਡਿੰਗ ਤੇ ਕੰਮ ਕਰਨਾ ਤੇ ਮੇਲੇ ਵੀ ਉਹਨਾਂ ਨਾਲ ਹੀ ਦੇਖਣੇ ਆ। ਮਤਲਬ ਮੱਝਾਂ ਹੁਣ ਮੇਲਿਆਂ 'ਚ ਨਹੀਂ ਲੈ ਕੇ ਜਾਣੀਆਂ, ਉਹਦੇ ਕਰਕੇ ਗਾਵਾਂ ਵਾਲੇ ਪਾਸੇ ਹੀ ਸਾਰਾ ਧਿਆਨ ਹੋ ਗਿਆ।
ਏ
ਝੋਟੀ ਦੀ ਬਣਾਵਟ ਬਹੁਤ ਸੋਹਣੀ ਦੋਸਤੋ, ਹਜੇ ਨਵਾਂ ਬਲੱਡ ਹੈ, ਉਹਦੇ ਕਰਕੇ ਥੋੜਾ ਬਹੁਤਾ ਖੁੱਲੀ ਹੈ, ਉੱਥੋਂ ਤਾਂ ਭੱਜੂ ਨੱਸੂ ਤਾਂ ਜ਼ਰੂਰ, ਪਰ
ਨਹੀਂ, ਇਹ ਖੁੱਲੀ ਤੀ ਜੀ, ਪਹਿਲਾਂ ਖੁੱਲੀ ਕਰਕੇ ਬੰਨੀ ਹੋਈ ਹੈ ਨਾ, ਤਾਂ ਕਰਦੀ ਇਹ।
ਅੱਛਾ ਖੁੱਲੀ ਰਹਿੰਦੀ ਸੀਗੀ।
ਪਹਿਲਾਂ ਖੁੱਲੀ ਰਹਿੰਦੀ ਸੀ ਤੁਹਾਡੀ
ਠੀਕ ਹੈ, ਸੋ ਇਹ ਖੁੱਲੀ ਰਹਿੰਦੀ ਸੀ ਦੋਸਤੋ। ਲੈ ਚਲੋ ਬਾਈ ਹੌਲੀ ਤੇ। ਸੋ ਬਹੁਤ ਸੋਹਣੀ ਝੋਟੀ ਦੋਸਤੋ, ਮੱਝਾਂ 'ਚ ਖੜੀ ਨਹੀਂ ਉਵੇਂ ਦੱਖ ਦਿੰਦੀ ਸੀ, ਪਰ ਬਾਹਰ ਜਦੋਂ ਕੱਢਦੇ ਆ ਤਾਂ ਹਾਈਟ ਲੈਂਥ ਵੀ ਸੋਹਣੀ ਹੈ, ਸਿੰਗਾਂ ਦੀ ਸੁਨੱਖੀ ਹੈ, ਚੰਗੀ ਦਿਸਦੀ ਹੈ ਝੋਟੀ। ਜਿਹਨੂੰ ਪਸੰਦ ਆਵੇ ਕਰੋ ਸੰਪਰਕ। ਚਾਰੇ ਥਣ ਪੂਰੇ ਨਿਖੜਵੇਂ ਦਿਸਦੇ ਆ, ਸੋ ਆਸ ਹੈ ਚੰਗਾ ਰਿਜ਼ਲਟ ਆਊਗਾ। ਜਿਹੜੀ ਬਈ ਹੁਣ ਮੱਝ ਇਹ ਆਪਾਂ ਤੋਰ ਰਹੇ ਆ, ਇਹ ਕਿਹੜੇ ਬੁੱਲ ਦੀ ਹੈ?
ਜੀ। ਇਹ ਵੀ ਯੋਗਰਾਜ ਦੀ ਹੈ ਜੀ।
ਯੋਗਰਾਜ ਦੀ ਇਹ ਹੈ।
ਜੀ ਜੀ।
ਠੀਕ ਹੈ, ਇਹ ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ?
ਇਹਨੂੰ ਨੌਵਾਂ ਮਹੀਨਾ ਜੀ।
ਨੌਵਾਂ ਮਹੀਨਾ ਲੱਗਾ ਹੋਇਆ, ਦੁੱਧੋਂ ਡਰਾਈ ਹੈ ਹੁਣ ਇਹ?
ਹਾਂਜੀ ਹਾਂਜੀ, ਹੁਣੇ ਡਰਾਈ ਹੋਈ ਹੈ ਜੀ, ਇਹ ਟਿਊਬਾਂ ਭਰੀਆਂ ਹੋਈਆਂ ਇਹਦੇ ਜੀ।
ਠੀਕ ਠੀਕ ਹੈ। ਅੱਛਾ, ਦੁੱਧ ਇਹਨੇ ਕਿੰਨਾ ਕੁ ਦਿੱਤਾ ਪੀਕ ਲੈਵਲ ਇਹਦਾ?
ਇਹਦੀ ਪੀਕ ਲੈਵਲ ਇੱਕੀ ਲੀਟਰ ਦੁੱਧ ਤੀ ਜੀ ਕੰਡੇ।
ਅੱਛਾ, ਇੱਕੀ ਲੀਟਰ ਦੁੱਧ ਆਪਾਂ ਇਹਦਾ ਚੋਇਆ।
ਜੀ ਜੀ।
ਇਹ ਦੁੱਧ ਕਿਤੇ ਚਵਾਇਆ ਚੂਇਆ ਵੀ ਆਪਾਂ ਜਾਂ ਵੈਸੇ ਘਰੇ ਹੀ ਚੋਂਦੇ ਰਹੇ?
ਨਹੀਂ ਨਹੀਂ, ਬਹੁਤ ਚਵਾਈਆਂ ਹੁੰਦੀਆਂ ਜੀ ਆਪਣੀਆਂ ਜੀ, ਬਹੁਤ ਮਿੱਤਰ ਪਿਆਰੇ ਆ ਜਾਂਦੇ ਆ ਇੱਥੇ ਲੈਬ ਦੇਖਣ ਵਾਲੇ।
ਅੱਛਾ, ਠੀਕ ਹੈ। ਸੋ
ਬਾਕੀ ਇਹਦੀ ਭੈਣ ਆਪਾਂ ਹਰਿਆਣੇ ਵੀ ਦਿੱਤੀ ਹੋਈ ਆ ਬਿੱਲੂ ਡੇਅਰੀ 'ਚ, ਜਿਹਨੂੰ ਪਤਾ ਨਾ ਜਾਣਦੇ ਆ, ਗੰਗਾ ਮੈਂ ਪਿੰਡ ਵਾਲਾ ਬਿੱਲੂ।
ਠੀਕ ਹੈ ਠੀਕ ਹੈ
ਪਿਛਲੇ ਸਾਲ 'ਚ ਚੰਗੇ ਪੈਸੇ ਭਰਦਾ ਤੀ, ਬਸ ਉਦੋਂ ਆਪਾਂ ਨਹੀਂ ਦੇਣੀ ਤੀ।
ਠੀਕ ਹੈ। ਸੋ ਦੋਸਤੋ, ਨੌਵਾਂ ਮਹੀਨਾ ਲੱਗਾ ਹੋਇਆ, ਤੁਸੀਂ ਇਹ ਦੁੱਧੋਂ ਹੁਣ ਡਰਾਈ ਹੈ। ਮੱਝ ਦੀ ਬਣਤਰ ਦੇਖ ਲਓ, ਲੰਬਾਈ ਚੰਗੀ ਹੈ, ਯੋਗਰਾਜ ਬੁੱਲ ਦੀ ਧੀ ਹੈ ਇਹ ਵੀ। ਸੋ ਹੁਣ ਇਹ ਗੱਭਣ ਕਿਹੜੇ ਤੋਂ ਬਈ?
ਇਹ ਹੈ ਬਰਾੜ ਤੋਂ ਜੀ।
ਵਿਰਾਟ ਦਾ ਸੀਮਨ ਇਹਦੇ ਲੱਗਾ ਹੋਇਆ। ਠੀਕ ਹੈ, ਲਿਆਈ ਬਾਈ। ਸੋ ਦੇਖੋ ਇਹਦਾ ਢਾਂਚਾ ਦੋਸਤੋ, ਇਹ ਵੀ ਮੱਝ ਇੱਕੀ ਕਿਲੋ ਦੁੱਧ ਇਹਦਾ ਬਾਈ ਕਹਿੰਦਾ ਦਿੱਤਾ ਹੋਇਆ। ਸੋ ਹਰਿਆਣੇ ਦੇ ਵੀਰ ਵੀ ਬਾਈ ਕੋਲੋਂ ਪਸ਼ੂ ਲੈ ਕੇ ਗਏ ਆ ਬਾਈ ਜੀ ਦੇ ਦੱਸਣ ਮੁਤਾਬਕ। ਸੋ ਇਹ ਮੱਝ ਵੀ ਤੁਸੀਂ ਜੇ ਖਰੀਦਣਾ ਚਾਹੋ ਤਾਂ ਸੰਪਰਕ ਕਰ ਲਿਓ। ਕੀਮਤ ਇਹਨਾਂ ਦੀ ਅਲੱਗ-ਅਲੱਗ ਹੀ ਰਹਿਣੀ ਹੈ ਦੋਸਤੋ। ਇੱਕ ਹੈਂਟੀ ਦਿੱਤਾ ਵੀ ਡੇਢ ਲੱਖ ਤੋਂ ਪਲੱਸ ਵਾਲੀਆਂ ਮੱਝਾਂ ਹੈ, ਬਾਕੀ ਤੁਸੀਂ ਕੀਮਤ ਪੁੱਛ ਲਿਓ ਵੀ ਕਿਹੜੀ ਮੱਝ ਦੀ ਬਾਈ ਕੀ ਰੱਖਦਾ। ਲੈ ਚਲੋ ਬਾਈ ਅੰਦਰ। ਇਹਦਾ ਸੂਆ ਕਿੰਨਵਾਂ ਸੂਗੀ ਅੱਗੇ ਇਹ?
ਇਹ ਵੀ ਤੀਸਰੇ ਸੂਏ ਸੂੰਦੀ ਹੈ ਜੀ।
ਠੀਕ ਹੈ, ਇਹਨੇ ਤੀਜੇ ਸੂਏ ਸੂਣਾ। ਸੋ ਪੀਕ ਲੈਵਲ ਇੰਨਾ ਸੀ ਦੋਸਤੋ, ਤੇ ਦੁੱਧੋਂ ਇਸ ਟਾਈਮ ਡਰਾਈ ਹੈ, ਨੌਵਾਂ ਮਹੀਨਾ ਚੱਲੀ ਜਾਂਦਾ, ਨੌਵਾਂ ਤੇ ਦਸਵਾਂ, ਡੇਢ ਕੁ ਮਹੀਨਾ, ਡੇਢ ਦੋ ਮਹੀਨੇ ਜਿਹੜੇ ਇਹਦੇ ਬਾਕੀ ਹੈ, ਕਿਉਂਕਿ ਨੌਵਾਂ ਚੱਲੀ ਜਾਂਦਾ। ਦਿਨ ਕਿੰਨੇ ਹੈਗੇ ਉਹ ਬਾਈ ਕੋਲ ਡਾਟਾ ਲਿਖਿਆ ਹੋਊਗਾ, ਤੁਸੀਂ ਕਨਫਰਮ ਕਰ ਲਿਓ।
ਇਹ ਤੋਂ ਅੱਗੇ ਇੱਕ ਮੱਝ ਤੁਹਾਨੂੰ ਮੈਂ ਦਿਖਾਉਣੀ ਹੈ ਜਿਹਦੇ ਬਾਰੇ ਪਹਿਲਾਂ ਗੱਲ ਕੀਤੀ ਸੀ, ਥੋੜਾ ਜਾਣਕਾਰੀ ਫੇਰ ਦੇ ਦਿਆਂ ਵੀ ਇਹ ਜਿਹੜਾ ਝੋਟਾ ਤੋਰਿਆ ਸੀ ਕੱਟਾ ਬਾਈ ਕੋਲ ਇੱਕ ਹੀ ਹੈ ਵਿਕਰੀ ਵਾਲਾ, ਉਹਦੀ ਮਾਂ ਹੈ ਤੇ ਇਹ ਵੀ ਬਹੁਤ ਚੰਗੇ ਦੁੱਧ ਵਾਲੀ ਮੱਝ ਹੈ। ਇਸ ਮੱਝ ਦੀ ਕੀ ਡਿਟੇਲ ਹੈ ਬਾਈ, ਕਿਹੜੇ ਬੁੱਲ ਦੀ ਹੈ ਇਹ?
ਇਹ ਬਰਾਟ ਵਾਲੇ ਦੀ ਹੈ ਜੀ।
ਠੀਕ ਹੈ, ਤੇ ਇਹ ਕਿੰਨਵਾਂ ਸੂਆ ਅੱਗੇ ਇਹਨੇ ਸੂਣਾ ਹੁਣ?
ਇਹ ਦੂਸਰੇ ਸੂਏ ਸੂਈ ਹੋਈ ਹੈ ਜੀ, ਤੀਸਰੇ ਸੂਏ ਲਈ ਗੱਭਣਾ ਜੀ ਇਹ।
ਠੀਕ ਹੈ, ਤੀਜੇ ਸੂਏ ਲਈ ਗੱਭਣ ਹੈ ਤੇ ਗੱਭਣੇ ਹੁਣ ਕਿੰਨੇ ਚਿਰ ਦੀ ਹੈ?
ਇਹਨੂੰ ਵੀ ਨੌਵਾਂ ਮਹੀਨਾ ਜੀ। ਇਹ ਦੋਨੋਂ ਨਾ ਦੋ ਕੁ ਦਿਨਾਂ ਦੇ ਫਰਕ ਤੇ ਨੇ ਜੀ ਝੋਟੀਆਂ ਜੀ।
ਠੀਕ ਹੈ, ਨੌਵਾਂ ਮਹੀਨਾ ਹੀ ਇਹਨੂੰ ਲੱਗਾ ਹੋਇਆ। ਅੱਛਾ, ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ 'ਚ?
ਇਹਦਾ ਚੌਵੀ ਕਿਲੋ ਸੱਤ ਸੌ ਗ੍ਰਾਮ ਸਾਡੇ ਰਜਿਸਟਰ ਹੈ ਜੀ, ਸਰਕਾਰੀ ਹਸਪਤਾਲ ਚ ਚਵਾਈ ਹੋਈ ਹੋਈ ਹੈ ਜੀ ਇਹਦੀ।
ਸਰਕਾਰੀ ਹਸਪਤਾਲ 'ਚ ਚੌਵੀ ਕਿਲੋ ਸੱਤ ਸੌ ਗ੍ਰਾਮ ਦੀ ਚਵਾਈ।
ਜੀ ਜੀ। ਸੱਚ
ਹੁਣ ਇਹ ਕਿਹੜੇ ਬੁੱਲ ਤੋਂ ਗੱਭਣ ਆ ਬਾਈ?
ਸਾਜਨ ਸਾਜਨ ਸੱਚ ਲਿਆ ਸਾਜਨ ਡੰਡਾ
ਬਾਈ ਇਹ ਕਿਹੜੇ ਬੁੱਲ ਤੋਂ ਗੱਭਣ ਆਪਾਂ ਦੱਸਿਆ?
ਇਹ ਕੋਹੇ ਨੂਰ ਤੋਂ ਜੀ।
ਇਹ ਕੋਹੇਨੂਰ ਤੋਂ ਗੱਭਣ ਹੈ। ਠੀਕ ਹੈ, ਸੋ ਦੋਸਤੋ ਚੌਵੀ ਕਿਲੋ ਸੱਤ ਸੌ ਗ੍ਰਾਮ ਸਰਕਾਰੀ ਚਵਾਈ ਹੈ ਇਹਦੀ। ਥੋੜਾ ਜਿਹਾ ਕਿਉਂਕਿ ਪਸ਼ੂ ਅੰਦਰ ਬੱਧੇ ਰਹਿੰਦੇ ਆ ਤੇ ਜਦੋਂ ਬਾਹਰ ਕੱਢਦੇ ਆ ਫਿਰ ਕੁਛ ਭੱਜ ਨੱਸ ਵੀ ਪਸ਼ੂ ਕਰਦਾ, ਕੁਛ ਡਰਦਾ ਵੀ।
ਲਿਆ ਲਿਆ ਸਾਜਨ ਡੰਡਾ ਲਿਆ ਪਹਿਲੇ ਪੂਰੀ ਲਿਆ ਡੰਡਾ, ਲਿਆ ਮੈਨੂੰ ਫੜਾ ਦੇ ਡੰਡਾ।
ਅੱਛਾ, ਇਹਨੇ ਚੌਵੀ ਕਿਲੋ ਸੱਤ ਸੌ ਗ੍ਰਾਮ ਦੁੱਧ ਜਿਹੜਾ ਉਹ ਆਪਦਾ ਪੀਕ ਲੈਵਲ ਰਿਕਾਰਡ ਕਰਾਇਆ।
ਜੀ ਜੀ।
ਬੜਾ ਹਿਲਾ ਦਿਓ ਇਹਨੂੰ ਬਈ। ਸੋ ਦੋਸਤੋ ਇਹ ਬਹੁਤ ਚੰਗੇ ਦੁੱਧ ਵਾਲੀ ਮੱਝ ਬਾਈ ਦਾ, ਇਹਨੇ ਸਰਕਾਰੀ ਚਵਾਈ ਇਸ ਮੱਝ ਦੀ ਹੋਈ ਵੀ ਹੈ, ਸੋ ਰਿਕਾਰਡ ਬਣਿਆ ਹੋਇਆ। ਤੀਜੇ ਸੂਏ ਵਾਸਤੇ ਇਹ ਗੱਭਣ ਹੈ ਇਸ ਟਾਈਮ, ਨੌਵਾਂ ਮਹੀਨਾ ਇਹਨੂੰ ਲੱਗਾ ਹੋਇਆ। ਸੋ ਕੋਹੇਨੂਰ ਤੋਂ ਗੱਭਣ ਹੈ ਤੇ ਰਾਕੇ ਦੀ ਆਪ ਹੈ ਇਹ, ਵਿਰਾਟ ਦੀ ਆਪ, ਸੌਰੀ।
ਨਹੀਂ, ਇਹ ਬਰਾਟ ਦੀ ਹੈ ਜੀ ਆਪ।
ਸੋ ਵਿਰਾਟ ਬੁੱਲ ਦੀ ਧੀ ਹੈ ਦੋਸਤੋ। ਹੁਣ ਤਾਂ ਡਰਾਈ ਹੈ, ਖੈਰ ਹਜੇ ਹਵਾਨਾ ਬਣਾਉਣਾ ਸ਼ੁਰੂ ਕਰੂਗੀ। ਬਾਕੀ ਜਿਹਨੂੰ ਪਸੰਦ ਆਵੇ ਤਾਂ ਸੰਪਰਕ ਕਰ ਲਿਓ। ਇਹਨੂੰ ਵੀ ਫਿਰ ਮੋਟੀ ਬਾਈ ਤਾਂ ਹੀ ਨਹੀਂ ਕਰ ਰਹੇ ਵੀ ਪੀਕ ਲੈਵਲ ਜਿਹੜਾ ਸੌਖਾ ਜੇ।
ਹਾਂ ਨਹੀਂ, ਹਾਂਜੀ, ਤੁਹਾਡੇ ਨਾਲ ਪਿਛਲੇ ਸਾਲ ਹੋਈ ਹੈ ਝੋਟੀ ਵੀ ਜ਼ਿਆਦਾ ਭਾਰੀ ਹੋ ਗਈ ਸੀ, ਭਾਰੀ ਪਸ਼ੂ ਸਾਡੇ ਲਈ ਔਖਾ ਜੀ ਪੀਕ ਤੇ ਲਿਆਉਣਾ।
ਠੀਕ, ਅੱਛਾ ਠੀਕ ਹੈ, ਮਤਲਬ ਤਾਂ ਫਿਰ ਇਹਨਾਂ ਦੀ ਜਿਹੜਾ ਬੀ ਸੀ ਐਸ ਇਸ ਤਰ੍ਹਾਂ ਦਾ ਰੱਖਦੇ ਹੋ।
ਜੀ ਜੀ।
ਠੀਕ ਹੈ। ਸੋ ਦੋਸਤੋ ਇਹ ਵੀ ਇਹ ਸੀਗੇ ਜਿਹੜੇ ਤੋਕੜ ਗੱਭਣ ਕਹਿ ਲਓ ਜਾਂ ਸੂਣ ਦੇ ਨੇੜ ਆਉਂਦੇ ਜਾਂਦੇ ਪਸ਼ੂ ਹੈ। ਇੱਕ ਮੱਝ ਜਿਹੜੀ ਬਾਈ ਕੋਲ ਤਿਆਰੀਆਂ 'ਚ, ਆਪਾਂ ਇਹਦੇ ਬਾਰੇ ਜਾਣਕਾਰੀ ਲਵਾਂਗੇ। ਬਾਈ ਇਹ ਮੱਝ ਕਿੰਨਵਾਂ ਸੂਆ?
ਇਹ ਤੀਸਰੇ ਸੂਏ ਸੂ ਰਹੀ ਹੈ ਜੀ।
ਠੀਕ ਹੈ, ਤੀਜਾ ਸੂਆ।
ਜੀ ਜੀ।
ਇਹ ਕਿੰਨਾ ਟਾਈਮ ਇਹਦਾ ਬਾਕੀ ਹੈ ਬਾਈ ਸੂਣ ਦੇ ਵਿੱਚ?
ਇਹਦੇ ਸੱਤ ਦਿਨ ਰਹਿੰਦੇ ਆ ਜੀ।
ਸੱਤ ਦਿਨ ਹਜੇ ਰਹਿੰਦੇ ਆ।
ਜੀ।
ਠੀਕ ਹੈ, ਕਿਹੜੇ ਬੁੱਲ ਦੀ ਇਹ ਆਪ ਹੈ?
ਇਹ ਸਿਕੰਦਰ ਐਲ ਡੀ ਐਫ ਦੀ ਹੈ ਜੀ।
ਸਿਕੰਦਰ ਦੀ ਆਪ ਹੈ।
ਜੀ ਜੀ।
ਤੇ ਹੁਣ ਇਹ ਗੱਭਣ ਕਿਹੜੇ ਤੋਂ ਹੈ? ਹੈ ਧਿਆਨ 'ਚ ਜਾਂ ਲਿਖਿਆ ਹੋਊਗਾ?
ਨਹੀਂ, ਧਿਆਨ 'ਚ ਜ਼ਿਆਦਾ ਕਾਪੀ ਦੇਖ ਕੇ ਦੱਸ ਦਿਆਂਗੇ। ਲਗਭਗ ਕੋਹੇ ਨੂਰ ਤੇ ਬਰਾਟੇ ਵਰਤਦੇ ਹਾਂ ਜ਼ਿਆਦਾ ਅਸੀਂ ਦੋ ਸਾਲਾਂ ਦੇ ਜੀ।
ਠੀਕ ਹੈ, ਇਹਨਾਂ ਚੋਂ ਹੀ ਹੈ ਜ਼ਿਆਦਾ।
ਹਾਂਜੀ
ਠੀਕ ਹੈ, ਦੁੱਧ ਦਾ ਰਿਕਾਰਡ ਕੀ ਰਿਹਾ ਇਹਦਾ ਪੀਕ ਲੈਵਲ?
ਪਿਛਲੇ ਸਾਲ ਅਠਾਰਾਂ ਲੀਟਰ ਦੇ ਪੀਕ ਲੈਵਲ ਤੀ ਜੀ। ਲੰਬਾ ਟਾਈਮ ਜੀ, ਐ ਨਹੀਂ ਵੀ ਹਟ ਗਈ, ਹੁਣ ਵੀ ਜਦੋਂ ਇਹ ਡਰਾਈ ਹੋਈ ਹੈ ਦਸ ਲੀਟਰ ਤੋਂ ਡਰਾਈ ਹੋਈ ਹੈ ਜੀ।
ਠੀਕ ਹੈ, ਦਸ ਲੀਟਰ ਤੋਂ ਇਹ ਵੀ ਡਰਾਈ ਹੋਈ ਹੈ।
ਹਾਂਜੀ
ਠੀਕ ਹੈ, ਹੁਣ ਇਹ ਦੁੱਧ ਫਿਰ ਹੁਣ ਇਸ ਟਾਈਮ ਵੈਸੇ ਹਵਾਨਾ ਆਪਾਂ ਦਿਖਾ ਦਿਆਂਗੇ, ਮੌਕੇ ਤੇ ਜ਼ਿਆਦਾ ਬਣਾਉਂਦੀ ਹੈ ਹਵਾਨਾ।
ਹਾਂਜੀ ਹਾਂਜੀ। ਇਹਦਾ ਆਪਾਂ ਦੁੱਧ ਕੋਈ ਵੀਰ ਹੋਵੇ ਨਾ ਸ਼ੌਕੀਨ ਲੈਣ ਵਾਲਾ, ਦੁੱਧ ਚਵਾ ਦਿਆਂਗੇ ਜੀ। ਪੱਚੀ ਦਿਨਾਂ 'ਚ ਪੀਕ ਤੇ ਆ ਜਾਂਦੀ ਹੈ ਮੈਂ ਸੂ ਕੇ ਇਹ ਜੀ।
ਠੀਕ ਹੈ, ਸੋ ਪੀਕ ਲੈਵਲ ਕਿੰਨੇ ਕੁ ਦਿਨਾਂ 'ਚ ਫੜ ਲੈਂਦੀ ਹੈ ਫਿਰ?
ਪੱਚੀ ਦਿਨਾਂ ਦੇ ਵਿੱਚ ਸੂ ਕੇ ਫੜਦੀ ਹੈ ਜੀ ਪੀਕ ਲੈਵਲ।
ਠੀਕ ਹੈ, ਸੋ ਜੇ ਕੋਈ ਵੀਰ ਬਾਈ ਕਹਿੰਦਾ ਵੀ ਦੁੱਧ ਚੋ ਕੇ ਲੈਣਾ ਚਾਹੁੰਦਾ, ਖੋਲ ਹੀ ਲੈ ਬਾਈ ਇਹਨੂੰ, ਤੋਰੀ ਦੀ ਕੇ ਆਪਾਂ ਸੋ ਤੋਰ ਕੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਆਪਣੇ ਕਿਹੜਾ ਕੁਛ ਨਾ।
ਦੋਸਤੋ ਮੱਝ ਦਾ ਹਵਾਨਾ ਵੈਸੇ ਬਣਿਆ ਹੋਇਆ, ਪਰ ਥੋੜਾ ਜਿਹਾ ਇਹ ਤੁਰਦੀ ਵੱਧ ਦਿਖਾਊਗੀ, ਹਵਾਨਾ ਖੜੀ ਘੱਟ ਦਿਖਾਉਂਦੀ ਹੈ।
ਹੱਕ ਦੇ ਬਿੱਲੇ ਨੂੰ।
ਬਾਕੀ ਇਹ ਵੀ ਹਵਾਨਾ ਪਛਾਂ ਤੱਕ ਕੱਢੂਗੀ, ਬਾਈ ਕਹਿੰਦਾ ਵੀ ਜਦੋਂ ਨੇੜ ਆ ਗਈ। ਅਠਾਰਾਂ ਕਿਲੋ ਦੁੱਧ ਪਿਛਲੇ ਸੂਏ ਚ ਚੋਇਆ, ਪੱਚੀਆਂ ਦਿਨਾਂ ਤੇ ਪੀਕ ਲੈਵਲ ਫੜੂਗੀ। ਜੇ ਕੋਈ ਵੀਰ ਸਾਈ ਕਰਨੀ ਚਾਹੁੰਦਾ ਤਾਂ ਪਹਿਲਾਂ ਕਰ ਲਓ, ਪੱਚੀਆਂ ਦਿਨਾਂ ਨੂੰ ਦੁੱਧ ਤੇ ਕਰਕੇ ਵੀ ਬਾਈ ਦੇ ਦੂਗਾ। ਵੈਸੇ ਸੌਦਾ ਇਸੇ ਹਿਸਾਬ ਤੇ ਹੋਣਾ ਚਾਹੀਦਾ ਹੁੰਦਾ ਵੀ ਪਹਿਲਾਂ ਹੀ ਹੋ ਜੇ ਸੌਦਾ, ਕਿਉਂਕਿ ਕਈ ਦਿਨ ਪੈ ਜਾਂਦੇ ਆ ਸੰਨ ਦੇ ਵਿੱਚ ਤੇ ਸਾਹ ਵਾਲੀ ਚੀਜ਼ ਹੈ। ਫਿਰ ਵੀ ਤੁਸੀਂ ਆਪਦੀ ਸਮਝ ਨਾਲ ਖਰੀਦ ਲਓ। ਹਵਾਨਾ ਚੌੜਾ ਕਾਫੀ ਹੈ ਇਸ ਟਾਈਮ ਵੀ, ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਪਿਛਾਂਹ ਫੁੱਲ ਜਿਹੜਾ ਹਵਾਨਾ ਇਹ ਕੱਢੂਗੀ, ਉੱਪਰ ਤੱਕ ਬਣਾਊਗੀ ਹਵਾਨਾ। ਬਾਕੀ ਢਾਂਚੇ ਦੀ ਬਣਾਵਟ ਦੇਖ ਸਕਦੇ ਹੋ ਦੋਸਤੋ। ਇਹ ਮੱਝ ਬਾਈ ਕੋਲ ਵਿਕਰੀ ਵਾਲੀ, ਮੇਨ ਵੀਡੀਓ ਇਹਦੀ ਬਣਾਉਣੀ ਸੀ ਤੇ ਬਣਾਉਂਦਿਆਂ ਬਣਾਉਂਦਿਆਂ ਤੱਕ ਲਾਸਟ ਤੇ ਪਹੁੰਚ ਗਏ ਆ, ਕਿਉਂਕਿ ਪਸ਼ੂ ਮੱਝਾਂ ਜਿਹੜੀਆਂ ਉਹ ਵੇਚ ਹੀ ਦੇਣੀਆਂ, ਬਾਈ ਨੇ ਘਟਾਉਣੀਆਂ, ਗਾਵਾਂ ਦਾ ਕੰਮ ਸ਼ੁਰੂ ਕੀਤਾ ਹੋਇਆ, ਉਹਦੇ ਕਰਕੇ ਇਹ ਵੀ ਮੱਝ ਫੋਰ ਸੇਲ ਹੈ। ਪੰਜ ਸੱਤ ਦਿਨ ਦੋਸਤੋ ਹਜੇ ਲਊਗੀ ਸੂਣ ਚ। ਵੈਸੇ ਹਵਾਨਾ ਤੁਰਦਿਆਂ ਤੋਂ ਮੈਨੂੰ ਸਾਹਮਣੇ ਚੰਗਾ ਦਿਸਦਾ, ਆ ਕੇ ਦੇਖਿਓ ਜੇ ਜਦੋਂ ਨੂੰ ਆਓਗੇ ਉਦੋਂ ਨੂੰ ਹਵਾਨਾ ਹੋਰ, ਕਿਉਂਕਿ ਹੁਣ ਪਸ਼ੂ ਨੇੜ ਆਇਆ ਫਿਰ ਡੇਲੀ ਫਰਕ ਪਾਉਂਦਾ। ਸੋ ਇਹ ਮੱਝ ਦਾ ਹਵਾਨਾ ਤੁਸੀਂ ਇੱਥੋਂ ਦੇਖ ਸਕਦੇ ਹੋ, ਇਹ ਫੋਰ ਸੇਲ ਹੈ ਦੋਸਤੋ। ਪਸ਼ੂ ਸਾਰੇ ਹੀ ਵੇਚਣੇ ਆ, ਮੱਝਾਂ ਜ਼ਿਆਦਾ ਚੰਗੀਆਂ, ਉਹਦੇ ਕਰਕੇ ਕੀਮਤ ਮੱਝਾਂ ਦੀ ਤੁਹਾਨੂੰ ਆਈਡੀਆ ਦੇਤਾ ਹੈ। ਬਾਕੀ ਤੁਸੀਂ ਜਿਹੜਾ ਪਸ਼ੂ ਪਸੰਦ ਕਰਦੇ ਹੋ ਉਹ ਕੱਲੇ ਕੱਲੇ ਦੀ ਕੀਮਤ ਵੀ ਪੁੱਛ ਲਓ। ਜੇ ਕੋਈ ਵੀਰ ਮੱਝਾਂ ਤੇ ਕੰਮ ਕਰਨਾ ਚਾਹੁੰਦਾ ਤਾਂ ਬਰੀਡ ਬਾਈ ਕੋਲ ਚੰਗੀ ਬਣੀ ਵੀ ਹੈ, ਇਹਨਾਂ ਚੋਂ ਤੁਸੀਂ ਖਰੀਦ ਸਕਦੇ ਹੋ ਜੇ ਤੁਹਾਨੂੰ ਸੌਦੇ ਜੱਚਦੇ ਆ ਤਾਂ ਰੇਟ ਦੇ ਹਿਸਾਬ ਤੇ। ਸੋ ਮੱਝ ਸਾਈਡ ਤੇ ਹੋਊਗੀ ਹੁਣ, ਫਿਰ ਹਵਾਨਾ ਦੇਖੋ ਬਾਈ, ਪੂਛ ਫੜ ਕੇ ਹਿਲਾਉਣੀ ਮਾੜੇ ਤੋਂ ਤੱਕ ਹੀ ਦੇ ਮਾਰਨਾ। ਸੋ ਇਹ ਰੁਖ ਇਸ ਟਾਈਮ ਦਾ ਇਹਦੇ ਹਵਾਨੇ ਦਾ, ਠੀਕ ਹੈ। ਸੋ ਇਹ ਦੋਸਤੋ ਸਾਰੇ ਹੀ ਪਸ਼ੂ ਬਾਈ ਦੇ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀਗੇ ਤੇ ਸਾਰੇ ਹੀ ਤੁਹਾਨੂੰ ਦਿਖਾਤੇ ਆ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ। ਪਸ਼ੂ ਜਿਹੜਾ ਤੁਹਾਨੂੰ ਚੰਗਾ ਲੱਗੇ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ।